ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਆਈ ਵੱਡੀ ਖਬਰ, ਵੱਡੀ ਖੁਸ਼ਖਬਰੀ। ਇਹਨਾਂ ਸਮੂਹ ਮੁਲਾਜ਼ਮਾਂ ਦੇ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਜਲਦੀ ਹੀ ਹੋਵੇਗਾ ਲਾਗੂ, ਪੱਤਰ ਕੀਤਾ ਗਿਆ ਜਾਰੀ। ਉਸ ਪੱਤਰ ਦੇ ਬਾਰੇ ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਣਾ ਜੀ। ਸੋ ਹਾਂਜੀ ਦੋਸਤੋ, ਜੋ ਪੱਤਰ ਜਾਰੀ ਕੀਤਾ ਗਿਆ ਉਸ ਦਾ ਵਿਸ਼ਾ ਹੈ ਮਾਨਯੋਗ ਅਦਾਲਤ ਦੇ ਵੱਲੋਂ ਦਿੱਤੇ ਫੈਸਲੇ ਦੇ ਸਨਮੁਖ ਮਿਤੀ 17/7/2020 ਜਾਂ ਇਸ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਕੇਂਦਰ ਦੇ ਸਕੇਲ ਦੀ ਜਗ੍ਹਾ ਪੰਜਾਬ ਦੇ ਤਨਖਾਹ ਸਕੇਲ ਲਾਗੂ ਕਰਨ ਅਤੇ ਵਿੱਤ ਵਿਭਾਗ ਦੇ ਪੱਤਰ ਮਿਤੀ 23/4/2025 ਜਿਹੜੇ ਦੇ ਵਿੱਚ ਪੱਤਰ ਦੇ ਵਿੱਚ ਜਾਰੀ ਕੀਤਾ ਗਿਆ। ਇਸ ਪੱਤਰ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਆਪ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ ਕਿ ਸੌਰਵ ਸ਼ਰਮਾ ਵਰਸਸ ਪੰਜਾਬ ਸਰਕਾਰ ਦੇ ਕੇਸ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਸੀ, ਉਸ ਮੁਲਾਜ਼ਮਾਂ ਪਟੀਸ਼ਨਰਸ ਦੇ ਹੱਕ ਦੇ ਵਿੱਚ ਆਇਆ ਸੀ, ਜਿਸ ਦੇ ਅਨੁਸਾਰ ਪੰਜਾਬ ਸਰਕਾਰ ਨੇ ਜਿਨ੍ਹਾਂ ਵਿਭਾਗਾਂ ਦੇ ਵੱਲੋਂ ਆਪਣੇ ਪੇ ਰੂਲ ਜਾਂ 17/7/2020 ਤੋਂ ਪਹਿਲਾਂ ਨਹੀਂ ਸੋਧੇ ਗਏ, ਉਹਨਾਂ ਵਿਭਾਗਾਂ ਦੇ ਵਿੱਚ ਇਸ ਮਿਤੀ ਤੋਂ ਬਾਅਦ ਭਰਤੀ ਹੋਣ ਵਾਲੇ ਇੰਪਲਾਈਜ਼ ਦੇ ਲਈ ਸੱਤਵੇਂ ਤਨਖਾਹ ਕਮਿਸ਼ਨ ਦੇਣ ਦੀ ਬਜਾਏ ਪੰਜਾਬ ਦਾ ਤਨਖਾਹ ਕਮਿਸ਼ਨ ਦਿੱਤਾ ਜਾਵੇ। ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਜਾਰੀ ਪੱਤਰ ਜਿਹੜੇ ਕਿ ਸਰਕਾਰ ਦੇ ਵੱਲੋਂ ਇਹ ਤਜਵੀਜ਼ ਰਾਹੀਂ ਜਿਹੜੇ ਹੈ ਕਿ ਕਿਸੇ ਵੀ ਕੇਸ ਦੇ ਵਿੱਚ ਕੋਈ ਵੀ ਜਿਹੜੀ ਹੈ ਲਿਟੀਗੇਸ਼ਨ ਪੈਦਾ ਨਾ ਹੋ ਜਾਵੇ ਅਤੇ ਜੇਕਰ ਕੋਈ ਵੀ ਲਿਟੀਗੇਸ਼ਨ ਸਾਹਮਣੇ ਆ ਜਾਵੇ ਤਾਂ ਉਸ ਦਾ ਹੱਲ ਪਹਿਲ ਦੇ ਆਧਾਰ ਤੇ ਕੱਢ ਕੇ ਮਾਮਲੇ ਦਾ ਨਿਪਟਾਰਾ ਕੀਤਾ ਜਾਵੇ। ਪਰੰਤੂ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਜਿਹੜਾ ਕਿ ਇਸ ਸਬੰਧ ਦੇ ਵਿੱਚ ਪੱਤਰ ਨੰਬਰ 33 ਮਿਤੀ 23/4/2025 ਜੋ ਕਿ ਜਾਰੀ ਕੀਤਾ ਗਿਆ ਸੀ, 17/7/2020 ਜਾਂ ਇਸ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਲਈ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਸਕੇਲ ਪਿਛਲੀ ਮਿਤੀ ਤੋਂ ਲਾਗੂ ਕਰਨ ਦਾ ਜਿਹੜਾ ਪੱਤਰ ਜਾਰੀ ਕੀਤਾ ਗਿਆ, ਜੋ ਕਿ ਜਿਹੜੇ ਸੌਰਵ ਸ਼ਰਮਾ ਦੇ ਕੇਸ ਦੇ ਹਵਾਲੇ ਦੇ ਵਿੱਚ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਦੇ ਵਿਰੁੱਧ ਕੇਸ ਦਾਇਰ ਕਰ ਰਹੇ ਹਨ, ਉਹਨਾਂ ਬਾਰੇ ਮਾਨਯੋਗ ਅਦਾਲਤ ਦੇ ਵੱਲੋਂ ਸੌਰਵ ਸ਼ਰਮਾ ਦੇ ਫੈਸਲੇ ਦੇ ਹਵਾਲੇ ਦੇ ਵਿੱਚ ਕੇਸਾਂ ਦਾ ਜਿਹੜਾ ਫੈਸਲਾ ਦਿੱਤਾ ਜਾ ਰਿਹਾ ਹੈ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਫੈਸਲਿਆਂ ਦੇ ਸਨਮੁਖ ਸੰਬੰਧਿਤ ਵੱਖ-ਵੱਖ ਵਿਭਾਗਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਤਨਖਾਹ ਫਿਕਸ ਕਰਨ ਦੇ ਬਾਰੇ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਸਲਾਹ ਦੇ ਜਿਹੜੇ ਹੈ ਸਨਮੁਖ ਜਿਹੜੇ ਹੈ ਵਿੱਤ ਵਿਭਾਗ ਦੇ ਵੱਲੋਂ ਪ੍ਰਬੰਧਕ ਸਕੱਤਰਾਂ ਵਿਭਾਗਾਂ ਤੇ HOD ਨੂੰ ਆਪਣੇ ਜਿਹੜੇ ਪੱਧਰ ਤੇ ਤਨਖਾਹ ਫਿਕਸ ਕਰਨ ਦੇ ਲਈ ਸਲਾਹ ਦਿੱਤੀ ਜਾ ਰਹੀ ਹੈ, ਜਦੋਂ ਕਿ ਇਹ ਇੱਕ ਵਿੱਤੀ ਮਾਮਲਾ ਹੋਣ ਦੇ ਕਾਰਨ ਵਿੱਤ ਵਿਭਾਗ ਦੇ ਵੱਲੋਂ ਇਹ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਕਿ ਕਿਸ ਵੀ ਸੰਬੰਧੀ ਤੇ ਇੰਪਲਾਈਜ਼ ਦੀ ਤਨਖਾਹ ਕਿਹੜੇ ਸਕੇਲਾਂ ਦੇ ਵਿੱਚ ਫਿਕਸ ਕੀਤੀ ਜਾਣੀ ਹੈ, ਤਾਂ ਜੋ ਪੇ ਜਿਹੜਾ ਹੈ ਕਮਿਸ਼ਨ ਦੀ ਤਰਜ਼ ਤੇ ਜਿਹੜੀ ਯੂਨੀਫਾਰਮ ਦੇ ਤਰੀਕੇ ਦੇ ਨਾਲ ਸਮੂਹ ਮੁਲਾਜ਼ਮਾਂ ਦੇ ਸਕੇਲ ਇੱਕੋ ਫਿਕਸ ਹੋਣ ਤੇ ਭਵਿੱਖ ਦੇ ਵਿੱਚ ਕੋਈ ਵੀ ਜਿਹੜੀ ਹੈ ਲਿਟੀਗੇਸ਼ਨ ਪੈਦਾ ਨਾ ਹੋਵੇ।
ਜੇਕਰ ਕਿਸੇ ਵੀ ਵਿਭਾਗ ਦੇ ਸਰਵਿਸ ਰੂਲ ਪੁਰਾਣੇ ਪੇ ਸਕੇਲ ਨਾਲ 1976, 1966, 1996, 2006 ਦੇ ਵਾਲੇ ਹੋਣ ਵਾਲੇ ਪੱਤਰ ਵਿਭਾਗ ਦੇ ਵੱਲੋਂ ਇਹ ਸਾਫ਼ ਕੀਤਾ ਜਾਣਾ ਚਾਹੀਦਾ ਹੈ। ਇਸ ਸਬੰਧ ਦੇ ਵਿੱਚ ਸਾਲ 2016 ਦੇ ਪੇ ਸਕੇਲਾਂ ਨੂੰ ਪੇ ਰੂਲ ਦਾ ਬੇਸ ਮੰਨਿਆ ਜਾਵੇ। ਤਾਂ ਹਾਂਜੀ ਦੋਸਤੋ, ਇਹ ਪੱਤਰ ਜਾਰੀ ਕੀਤਾ ਗਿਆ ਹੈ ਤੇ ਅੱਗੇ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਉਕਤ ਦਰਸਾਏ ਸਥਿਤੀ ਦੇ ਵਿੱਚ ਸਾਲ 17/7/2020 ਤੋਂ ਬਾਅਦ ਭਰਤੀ ਜੋ ਮੁਲਾਜ਼ਮ ਨੇ, ਸਮੂਹ ਮੁਲਾਜ਼ਮਾਂ ਦੇ ਹਿੱਤਾਂ ਦੀ ਰਾਖੀ, ਕੁਦਰਤੀ ਨਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦੇ ਵੱਲੋਂ ਫੈਸਲੇ ਦੇ ਸਨਮੁਖ ਆਈ ਐਸੋਸੀਏਸ਼ਨ ਇਹ ਮੰਗ ਕਰਦੀ ਹੈ ਕਿ ਪੰਜਾਬ ਸਰਕਾਰ, ਵਿੱਤ ਵਿਭਾਗ, ਵਿੱਤ ਪਰਸੋਨਲ ਦੇ ਪੱਤਰ 33 ਮਿਤੀ 23/4/2025 ਨੂੰ ਤੁਰੰਤ ਵਾਪਸ ਲਿਆ ਜਾਵੇ। ਇਸ ਦੇ ਇਲਾਵਾ ਸੌਰਵ ਸ਼ਰਮਾ ਵਰਸਸ ਪੰਜਾਬ ਸਰਕਾਰ ਦੇ ਕੇਸ ਦੇ ਵਿੱਚ ਆਏ ਫੈਸਲੇ ਤੋਂ ਬਾਅਦ ਜਿਨ੍ਹਾਂ ਵਿਭਾਗਾਂ ਦੇ ਸਰਵਿਸ ਰੂਲ ਸੋਧੇ ਨਹੀਂ ਗਏ, ਫਿਰ ਚਾਹੇ ਉਹਨਾਂ ਵਿਭਾਗਾਂ ਦੇ ਮੁਲਾਜ਼ਮਾਂ ਦੇ ਵੱਲੋਂ ਕੋਰਟ ਵੀ ਜਿਹੜੀ ਹੈ ਕੇਸ ਵੀ ਨਾ ਕੀਤਾ ਗਿਆ ਹੋਵੇ, ਉਹਨਾਂ ਸਾਰੇ ਵਿਭਾਗਾਂ ਦੇ ਵਿਚਾਰਦੇ ਹੋਏ ਤਨਖਾਹ ਫਿਕਸ ਦੇ ਲਈ ਵਿੱਤ ਵਿਭਾਗ ਦੇ ਵੱਲੋਂ ਪੰਜਾਬ ਦੇ ਸਮੂਹ ਵਿਭਾਗਾਂ ਦੇ ਲਈ ਇੱਕ ਕਾਮਨ ਪੱਤਰ ਜਾਰੀ ਹੋਵੇ। ਤਾਂ ਹਾਂਜੀ ਦੋਸਤੋ, ਇਸ ਪੱਤਰ ਦੇ ਵਿੱਚ ਜਾਰੀ ਕੀਤਾ ਗਿਆ ਕਿ ਜਿਸ ਵਿੱਚ ਬੇਨਤੀ ਵੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਭਰਤੀ ਹੋਏ ਜਾਂ ਹੋਣ ਵਾਲੇ ਸਮੂਹ ਨਵੇਂ ਮੁਲਾਜ਼ਮਾਂ ਨੂੰ ਕੇਂਦਰ ਦੀ ਜਗ੍ਹਾ ਤੇ ਪੰਜਾਬ ਦੇ ਸਕੇਲ ਹੀ ਉਹਨਾਂ ਦੇ ਉੱਪਰ ਲਾਗੂ ਕੀਤੇ ਜਾਣ। ਤਾਂ ਹਾਂਜੀ ਦੋਸਤੋ, 17/7/2020 ਤੋਂ ਬਾਅਦ ਜਿਹੜੇ ਭਰਤੀ ਹੋਏ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ ਹੈ, ਉਹਨਾਂ ਨੂੰ ਉਹਨਾਂ ਦਾ ਹੱਕ ਦੇਣ ਦੇ ਲਈ, ਕਿਉਂਕਿ ਇਹਨਾਂ ਮੁਲਾਜ਼ਮਾਂ ਨੇ ਪੰਜਾਬ, ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਕੇਸ ਜਿੱਤ ਲਿਆ ਹੈ, ਪਰ ਪੰਜਾਬ ਸਰਕਾਰ ਨੇ ਫਿਰ ਵੀ ਹਜੇ ਤੱਕ ਇਹਨਾਂ ਸਮੂਹ ਮੁਲਾਜ਼ਮਾਂ ਦੇ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕੀਤਾ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।